ਗੁਰੂ ਰੂਪ ਸਾਜੀ ਨਿਵਾਜੀ ਸਤਸੰਗ ਜੀ, ਆਪ ਵਡਭਾਗਿਓ, ਬੜੀ ਕਿਰਪਾ ਗੁਰੂ ਗ੍ਰੰਥ ਸਾਹਿਬ ਗੁਰੂਆਂ ਦੀ। ਅੱਜ ਦਸਵੇਂ ਪਾਤਸ਼ਾਹੀ ਰਹਿਬਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਦਿਹਾੜਾ ਨੀਲੋਵਾਲ ਦੀਆਂ ਸੰਗਤਾਂ ਮਨਾ ਰਹੀਆਂ। ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਚੜ੍ਹਦੀ ਕਲਾ ਦੀ ਇੱਕ ਕਮੇਟੀ ਆ, ਮੈਂ ਧੰਨਵਾਦ ਕਰਦਾ। ਬਾਕੀ ਇੱਥੋਂ ਦੀਆਂ ਸੰਗਤਾਂ ਵੀ ਬੜੀਆਂ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਹਿੱਸੇ ਕੱਢ ਕੇ ਕਣਕ, ਆਟਾ, ਦਾਣਾ, ਗੁੜ ਪਾ ਰਹੀਆਂ ਨੇ, ਦਾਨ ਕਰ ਰਹੀਆਂ ਨੇ। ਕੱਲ੍ਹ ਨੂੰ ਲੰਗਰ ਚੱਲਣਗੇ ਗੁਰੂ ਘਰ ਦੇ ਵਿੱਚ, ਤਾਂ ਕਿ ਸਾਰਿਆਂ ਨੇ ਹੁੰਮ ਹੁਮਾ ਕੇ ਗੁਰੂ ਘਰ ਦੇ ਵਿੱਚ ਵੀ ਆਉਣਾ। ਮੇਰਾ ਖਿਆਲ ਆ ਲਾਸਟ ਦਾ ਇੱਕ ਅੱਧਾ ਪੜਾਅ ਹੋਰ ਹੋਊਗਾ, ਆਪਾਂ ਹਾਜ਼ਰੀ ਭਰਾਂਗੇ। ਇੱਕ ਵਾਰੀ ਗੁਰੂ ਸਾਹਿਬਾਂ ਦੀ ਸਾਜੀ ਨਿਵਾਜੀ ਫਤਿਹ। ਫਤਿਹ ਦਾ ਜਵਾਬ ਸਾਰੀਆਂ ਸਿੱਖ ਸੰਗਤਾਂ ਨੇ ਗੱਜ ਵੱਜ ਕੇ ਦੇਣਾ ਹੈ। ਬੁਲਾਓ ਫਤਿਹ, ਪਾਓ ਫਤਿਹ। ਸਾਰੀ ਸੰਗਤ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਮੰਗਾ ਸਿੰਘ ਜੀ, ਸਾਡੇ ਬਹੁਤ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਹਰ ਪੜਾਅ ਤੇ ਮੈਂ ਬਾਈ ਦਾ ਨਾਮ ਬੋਲਿਆ, ਤਾਂ ਕਿ ਜੇ ਕਿਸੇ ਵਿੱਚ ਗੁਣ ਹੁੰਦਾ, ਉਹਦਾ ਨਾਮ ਬੋਲਿਆ ਜਾਂਦਾ। ਮੈਂ ਧੰਨਵਾਦ ਕਰਦਾ। ਬਾਕੀ ਸਾਡੇ ਬਾਬਾ ਜੀ ਹੈੱਡ ਗ੍ਰੰਥੀ ਸਾਹਿਬ, ਇਸ ਗੁਰੂ ਘਰ ਦੇ ਮੁੱਖ, ਸਾਡੇ ਕੀਰਤਨੀ ਜਥਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਹੜੀਆਂ ਅੱਜ ਇਸ ਨਗਰ ਕੀਰਤਨ ਦੀ ਹਾਜ਼ਰੀ ਭਰ ਰਹੀਆਂ ਨੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸਾਡੇ ਬਹੁਤ ਹੀ ਸਤਿਕਾਰਯੋਗ 100 ਰੁਪਈਆ ਸਾਊਂਡ ਮਾਸਟਰ ਜੀ, ਉਹਨਾਂ ਦਾ ਪੋਤਰਾ ਕੀਰਤਨ, ਹਾਰਮੋਨੀਅਮ ਕੀਰਤਨ ਬਹੁਤ ਵਧੀਆ ਕਰਦਾ, ਮੈਂ ਧੰਨਵਾਦ ਕਰਦਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਕਈ ਵਾਰੀ ਬੋਲਦਾ ਤੇ ਉਰੇ ਪਰੇ ਹੋ ਜਾਂਦਾ ਹੈ, ਤਾਂ ਕਿ ਜਿਵੇਂ ਕਹਿੰਦੇ ਨਾ, ਥੋੜ੍ਹਾ ਜਿਹਾ ਹੋਰੂ ਦੂਰੋਂ ਹੋ ਕੇ ਜਦੋਂ ਗੱਲ ਹੁੰਦੀ ਹੈ ਤਾਂ ਸਾਡੇ ਆਪਦੇ ਨੇ, ਮਿੱਠੂ ਹੁਣ ਮੇਰਾ ਭਰਾ ਬਣਿਆ ਹੋਇਆ, ਬਹੁਤ ਚਿਰ ਤੋਂ ਇਕੱਠੇ ਰਹਿੰਦੇ ਆ, ਇਕੱਠੇ ਪ੍ਰੋਗਰਾਮ ਹੁੰਦੇ ਨੇ। ਤਾਂ ਕਿ ਪਹਿਲੀ ਗੱਲ ਤਾਂ ਮੈਂ ਪਹਿਲਾਂ ਹੀ ਵਧੀਆ ਕਿਹਾ ਸੀ, ਬਾਕੀ ਜੇ ਕੁਝ ਉਰੇ ਪਰੇ ਹੋ ਜੇ ਨਾ ਲਫ਼ਜ਼, ਉਹਦਾ ਮਾਫ ਕਰਿਓ ਬਾਈ ਜੀ। ਧਿਆਨ ਦੇਣ ਵਾਲੀ ਗੱਲ ਹੈ। ਪਟਨੇ ਅੰਦਰ ਆਏ ਮੇਰੇ ਰਹਿਬਰ ਪਿਆਰੇ, ਅਵਤਾਰ ਧਾਰਿਆ ਬਾਲਕ ਗੋਬਿੰਦ ਰਾਏ ਨੇ। ਸਤਸੰਗ ਜੀ, ਵਧਾਈਆਂ ਦਿੱਤੀਆਂ ਪਟਨਾ ਸ਼ਹਿਰ ਦੀ ਸੰਗਤ ਨੇ। ਦੂਰ ਦੁਰਾਡੇ ਤੋਂ ਆ ਕੇ ਬੇਬੇ ਨਾਨਕੀ ਤੋਂ ਪ੍ਰਸ਼ਾਦ ਵੀ ਲੈਤਾ ਤੇ ਪ੍ਰਸ਼ਾਦ ਵਰਤਾਇਆ ਗਿਆ। ਬੇਬੇ ਨਾਨਕੀ ਨੇ ਖੁਸ਼ੀਆਂ ਖੁਸ਼ੀਆਂ ਦੇ ਵਿੱਚ ਰਾਗੀਆਂ ਢਾਡੀਆਂ ਨੂੰ, ਖੇਡਾਂ ਪਾਉਣ ਵਾਲਿਆਂ ਨੂੰ ਉਹ ਆਪਣੇ ਜੱਫੇ ਬਖਸ਼ੇ ਨੇ। ਮੈਂ ਧੰਨਵਾਦ ਕਰਦਾ ਸਾਧ ਸੰਗਤ ਜੀ। ਇਧਰ ਠਸਕੇ ਪਿੰਡ ਦੇ ਰਹਿਣ ਵਾਲਾ ਭੀਖਮ ਸ਼ਾਹ ਫੱਕਰ, ਜਿਹੜਾ ਰੱਬ ਦੀ ਬੰਦਗੀ ਕਰਨ ਵਾਲਾ ਪਹੁੰਚਿਆ ਹੋਇਆ ਫੱਕਰ, ਸਾਧ ਸੰਗਤ ਜੀ, ਉਹਦਾ 750 ਚੇਲਾ ਹੈ, ਮੁਰੀਦ ਹੈ, ਜਿਹੜੇ ਸੇਵਾ ਕਰਦੇ ਨੇ, ਉਹ ਤੋਂ ਵਿੱਦਿਆ ਸਿੱਖ ਰਹੇ।
ਇਹਦੀ ਆਵਾਜ਼ ਖੋਲਿਓ।
ਸਿੱਖ ਰਹੇ ਨੇ। ਤਾਂ ਉਹ ਜਦੋਂ ਸਜਦਾ ਕਰਦਾ ਹੈ, ਉਹਦਾ ਮੁਖੜਾ ਛਿਪਦੇ ਵੱਲ ਹੁੰਦਾ ਹੈ। ਜਦੋਂ ਬਾਲਕ ਨੇ ਅਵਤਾਰ ਧਾਰਿਆ ਪਟਨੇ ਅੰਦਰ, ਉਸ ਦਿਨ ਚੜ੍ਹਦੇ ਵੱਲ ਮੁਖੜਾ ਕਰਕੇ ਜਦੋਂ ਸਜਦਾ ਕਰਨ ਲੱਗਿਆ, ਉਹਦੇ ਚੇਲੇ ਨਾਰਾਜ਼ ਹੋ ਗਏ।
ਮੇਰੀ ਗੱਲ ਤਾਂ ਸੁਣ ਲੈ।
ਤੂੰ ਤਾਂ ਕਾਫਰਾਂ ਵਾਲੀ ਗੱਲ ਕਰੀ ਜਾਂਦਾ, ਇੱਧਰ ਤਾਂ ਕਾਫਰ ਸਜਦਾ ਕਰਦੇ ਨੇ ਚੜ੍ਹਦੇ ਨੂੰ, ਆਪਣਾ ਮੱਕਾ ਮਦੀਨਾ ਛਿਪਦੇ ਵੱਲ ਹੈ।
ਰੱਖ ਦਿੰਦਾ ਮੈਨੂੰ ਦੇ।
ਤਾਂ ਭੀਖਮ ਸ਼ਾਹ ਫੱਕਰ ਨੇ ਆਖਿਆ, ਜਿਹਦੀ ਮੈਂ ਉਡੀਕ ਕਰਦਾ ਰਹਿਬਰ ਦੀ, ਅੱਲਾ ਦੀ, ਤਾਲਾ ਦੀ, ਉਹ ਅੱਜ ਚੜ੍ਹਦੇ ਵੱਲ ਆ ਗਿਆ, ਜਿਹਨੂੰ ਛਿਪਦੇ ਵੱਲ ਵੇਖਦਾ ਸੀ। ਧਿਆਨ ਦੇਣ ਵਾਲੀ ਗੱਲ ਆ। ਤਾਂ ਕਈ ਚੇਲੇ ਉਹਦੇ ਨਾਰਾਜ਼ ਹੋ ਗਏ, ਪਰ ਦੋ ਚੇਲੇ ਪਹੁੰਚੇ ਹੋਏ ਸੀ ਭੀਖਮ ਸ਼ਾਹ ਫੱਕਰ ਦੇ। ਉਹ ਦੋ ਨੂੰ ਲੈ ਕੇ ਮੰਜ਼ਲਾਂ ਤੈਅ ਕਰਦੇ ਹੋਏ ਪਟਨੇ ਅੰਦਰ ਧਰਮਸ਼ਾਲਾ ਦੇ ਅੱਗੇ ਜਾ ਕੇ ਆਸਣ ਲਾ ਲੈਂਦੇ ਨੇ। ਮਾਮਾ ਕਿਰਪਾਲ ਚੰਦ ਪੁੱਛਦਾ ਫੱਕਰ ਨੂੰ ਵੀ ਰੋਟੀ ਪਾਣੀ ਛਕਣਾ ਹੋਊਗਾ, ਦੁੱਧ ਪਾਣੀ ਛਕਣਾ ਹੋਊਗਾ? ਕਹਿੰਦਾ ਨਾ। ਫਿਰ ਇੱਥੇ ਕਹਿੰਦਾ ਕਾਹਦੇ ਵਾਸਤੇ ਆਸਣ ਲਾਇਆ? ਕਹਿੰਦਾ ਮੈਂ ਜਿਹਦੀ ਚਿਰਾਂ ਤੋਂ ਉਡੀਕ ਕਰਦਾ, ਜਿਹਦੀ ਉਡੀਕ ਦੇ ਵਿੱਚ ਬੰਦਗੀ ਕਰਦਾ, ਜਿਹਨੂੰ ਮੈਂ ਛਿਪਦੇ ਵੱਲ ਭਾਲਦਾ ਸੀ, ਅੱਜ ਉਹ ਚੜ੍ਹਦੇ ਵੱਲ ਆ ਗਿਆ, ਤਾਂ ਮੈਂ ਇੱਥੇ ਆ ਗਿਆ, ਇੱਥੇ ਤਾਂ ਆਸਣ ਲਾਇਆ, ਉਹਦੇ ਦਰਸ਼ਨ ਕਰਨੇ ਨੇ। ਮਾਮਾ ਕਿਰਪਾਲ ਚੰਦ ਕਹਿੰਦਾ ਹਜੇ ਬਾਲਕ ਦੀ ਉਮਰ ਨਿਆਣੀ ਹੈ, ਹਲੇ ਦਰਸ਼ਨ ਨਹੀਂ ਕਰਾਉਣੇ। ਤਾਂ ਜਦੋਂ ਇਹ ਗੱਲ ਸੁਣੀ ਤਾਂ ਭੀਖਮ ਸ਼ਾਹ ਅੱਖਾਂ ਚੋਂ ਅੱਥਰੂ ਵਗਾ ਕੇ ਹੱਥ ਜੋੜ ਕੇ ਬੇਨਤੀ ਕਰਦਾ ਹੈ, ਠਸਕੇ ਤੋਂ ਚੱਲ ਕੇ ਆਇਆ, ਪਟਨੇ ਵਿੱਚ ਡੇਰਾ ਲਾਇਆ, ਬਾਲ ਦੇ ਦਰਸ਼ ਕਰਾ ਦੋ। ਮੁਖੋਂ ਜੀ ਕਹਿ ਫਰਮਾਇਆ, ਅਰਜ਼ਾਂ ਗੁਜ਼ਾਰਦਾ, ਨੂਰੀ ਮੁਖ ਮੈਂ ਵੀ ਵੇਖਾਂ ਸੱਚੀ ਸਰਕਾਰ ਦਾ। ਸੁਣੋ ਢਾਡੀ ਜੱਥਾ ਸੁਖਪਾਲ ਸਿੰਘ ਸਹੋਤਾ ਇਹ ਕਿਹਾ ਪੇਸ਼ ਕਰਦਾ।
ਲਾਇਆ, ਠਸਕੇ ਤੋਂ ਚੱਲ ਕੇ ਆਇਆ, ਪਟਨੇ ਵਿੱਚ ਡੇਰਾ ਲਾਇਆ।
ਬਾਲ ਦੇ ਦਰਸ਼ ਕਰਾ ਦੋ, ਮੁਖ ਸੀ ਕੈ ਫਰਮਾਇਆ। ਬਾਲ ਦੇ ਦਰਸ਼ ਕਰਾ ਦੋ, ਮੁਖ ਸੀ ਕੈ ਫਰਮਾਇਆ।
ਅਰਜ਼ਾਂ ਗੁਜ਼ਾਰਦਾ, ਨੂਰੀ ਮੁਖ ਮੈਂ ਵੀ ਵੇਖਾਂ ਸੱਚੀ
ਸਰਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ ਸੱਚੀ ਸਰਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ।
ਜਦ ਤੱਕ ਨਹੀਂ ਦਰਸ਼ ਕਰਾਉਂਦੇ, ਮੈਂ ਨਹੀਂ ਕੁਝ ਖਾਣਾ ਪੀਣਾ।
ਜਦ ਤੱਕ ਨਹੀਂ ਦਰਸ਼ ਕਰਾਉਂਦੇ, ਮੈਂ ਨਹੀਂ ਕੁਝ ਖਾਣਾ ਪੀਣਾ।
ਮਰ ਜੂੰਗਾ ਦਰ ਤੇ ਤੁਹਾਡੇ, ਔਖਾ ਫਿਰ ਹੋ ਜੂ ਜੀਣਾ।
ਮਰ ਜੂੰਗਾ ਦਰ ਤੇ ਤੁਹਾਡੇ, ਮੁਸ਼ਕਲ ਹੋ ਜੂਗਾ ਜੀਣਾ।
ਸੋਨਾ ਨਾ ਚਾਂਦੀ ਮੰਗਦਾ, ਭੁੱਖਾ ਸਤਿਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ,
ਨੂਰੀ ਸਰਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ, ਨੂਰੀ ਸਰਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ।
ਨੂਰੀ ਮੁਖ ਮੈਂ ਵੀ ਵੇਖਾਂ ਸੱਚੀ ਸਰਕਾਰ ਦਾ, ਨੂਰੀ ਮੁਖ ਮੈਂ ਵੀ ਵੇਖਾਂ ਸੱਚੀ ਸਰਕਾਰ ਦਾ। ਬਹੁਤ ਸਾਰਾ ਮਾਣ ਸਤਿਕਾਰ ਧਿਆਨ ਦਾ ਕਰ ਰਹੀਆਂ ਸਿੱਖ ਸੰਗਤਾਂ ਨਗਰ ਨੀਲੋਵਾਲ ਦੀਆਂ। ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਰਹਿੰਦੀਆਂ ਲਾਈਨਾਂ ਸੁਣੋ, ਢਾਡੀ ਜੱਥਾ ਇਹ ਆਓ ਵੇਖੋ।
ਕੱਲਿਆ ਆਂਦਾ ਪੁਰਖ ਨੇ ਇਹ ਕੋਈ ਸੰਤ ਸਿਪਾਹੀ, ਦੁਨੀਆ ਦੇ ਦੁੱਖ ਵੰਡਾਊ ਆਇਆ ਜੋ ਦੁਨੀਆ ਅੰਦਰ। ਘੱਲਿਆ ਅਕਾਲ ਪੁਰਖ ਨੇ ਇਹ ਕੋਈ ਵੀਰ ਸਿਕੰਦਰ, ਦੁਨੀਆ ਦੇ ਦੁੱਖ ਵੰਡਾਊ ਆਇਆ ਜੋ ਦੁਨੀਆ ਅੰਦਰ। ਰਾਖਾ ਸੰਸਾਰ ਦਾ, ਨੂਰੀ ਮੁਖ ਮੈਂ ਵੀ ਵੇਖਾਂ ਸੱਚੀ ਸਰਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ ਸੱਚੀ ਸਰਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ। ਬਾਲਕ ਨਾ ਸਮਝੋ ਇਹਨੂੰ, ਇਹ ਕੋਈ ਜੋਤ ਇਲਾਹੀ।
ਬਾਲਕ ਨਾ ਸਮਝੋ ਇਹਨੂੰ, ਇਹ ਹੈ ਕੋਈ ਜੋਤ ਇਲਾਹੀ।
ਬਾਲਕ ਨਾ ਸਮਝੋ ਇਹਨੂੰ, ਇਹ ਕੋਈ ਜੋਤ ਇਲਾਹੀ।
ਬਾਲਕ ਨਾ ਸਮਝੋ ਇਹਨੂੰ, ਇਹ ਹੈ ਕੋਈ ਜੋਤ ਇਲਾਹੀ।
ਸਿਰ ਤੋਂ ਸਿਰ ਉਡੀਕਦਾ ਆਇਆ ਕੋਈ ਸੰਤ ਸਿਪਾਹੀ।
ਸਿਰ ਤੋਂ ਹੋ ਰਹੀਆਂ ਉਡੀਕਾਂ, ਆਇਆ ਹੈ ਸੰਤ ਸਿਪਾਹੀ।
ਕਿਰਪਾ ਦਲੇਰ ਤੇ ਕਰ ਦਿਓ, ਕਿਰਪਾ ਦਲੇਰ ਤੇ ਕਰ ਦਿਓ, ਸ਼ੁਕਰ ਕਰਤਾਰ ਦਾ, ਨੂਰੀ ਮੁਖ ਮੈਂ ਵੀ ਵੇਖਾਂ
ਸੱਚੀ ਸਰਕਾਰ ਦਾ।
ਨੂਰੀ ਮੁਖ ਮੈਂ ਵੀ ਵੇਖਾਂ
ਸੱਚੀ ਸਰਕਾਰ ਦਾ। ਨੂਰੀ ਮੁਖ ਮੈਂ ਵੀ ਵੇਖਾਂ।